ਗੁਰਬਾਣੀ ਸੰਵਾਦ ਪ੍ਰੋਗਰਾਮ ਵਿੱਚ ਅੱਜ ਅਸੀਂ ਤੁਹਾਡੇ ਨਾਲ ਮੁਲਾਕਾਤ ਕਰਾ ਰਹੇ ਹਾਂ ਸਾਡੇ ਨੌਜਵਾਨ ਵੀਰ ਭਾਈ ਹਰਿੰਦਰ ਸਿੰਘ ਹੋਰਾਂ ਨਾਲ। ਜਿਵੇਂ ਕਿ ਸਾਡੇ ਦਰਸ਼ਕ ਜਾਣਦੇ ਹੀ ਆ ਕਿ ਅਸੀਂ ਗੁਰਬਾਣੀ ਸੰਵਾਦ ਪ੍ਰੋਗਰਾਮ ਦਾ ਜਿਹੜਾ ਦੂਜਾ ਭਾਗ ਆ, ਇਹਦੇ ਵਿੱਚ ਅਸੀਂ ਵੱਖੋ ਵੱਖਰੀ ਸ਼ਖਸੀਅਤਾਂ ਨਾਲ ਮੁਲਾਕਾਤ ਕਰਦੇ ਹਾਂ। ਇਸ ਮੁਲਾਕਾਤ ਦੌਰਾਨ ਅਸੀਂ ਉਹਨਾਂ ਪਾਸੋਂ ਜਾਣਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਕਿਸ ਤਰ੍ਹਾਂ ਨਾਲ ਗੁਰਬਾਣੀ ਪੜ੍ਹਨ, ਸੁਣਨ, ਵਿਚਾਰਨ ਵੱਲ ਕਦਮ ਪੁੱਟਿਆ। ਜਦੋਂ ਉਹਨਾਂ ਨੇ ਸ਼ੁਰੂਆਤ ਕੀਤੀ, ਉਦੋਂ ਉਹਨਾਂ ਨੇ ਕੀ ਸੋਚ ਕੇ ਉਹਨਾਂ ਨੇ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ, ਪਰ ਜਦੋਂ ਉਹਨਾਂ ਨੇ ਪੜ੍ਹੀ, ਵਿਚਾਰੀ, ਤਾਂ ਅੱਜ ਉਹ ਕਿਸ ਪੜਾਅ 'ਤੇ ਪਹੁੰਚੇ ਆ, ਅੱਜ ਉਹ ਕੀ ਮਹਿਸੂਸ ਕਰਦੇ ਆ ਕਿ ਅਸਲ ਵਿੱਚ ਬਾਣੀ ਪੜ੍ਹਨ ਦਾ, ਵਿਚਾਰਨ ਦਾ, ਬਾਣੀ ਨਾਲ ਜੁੜਨ ਦਾ ਅਸਲ ਮਕਸਦ ਕੀ ਆ। ਤੋ ਇਹ ਜਾਣਨ ਲਈ ਅਸੀਂ ਵੱਖੋ ਵੱਖਰੀਆਂ ਜਿਹੜੀਆਂ ਸ਼ਖਸੀਅਤਾਂ, ਉਹਨਾਂ ਨਾਲ ਅਸੀਂ ਸਮੇਂ-ਸਮੇਂ ਮੁਲਾਕਾਤ ਕਰਦੇ ਹਾਂ। ਤੋ ਅੱਜ ਅਸੀਂ ਭਾਈ ਹਰਿੰਦਰ ਸਿੰਘ ਹੋਰਾਂ ਨਾਲ ਮੁਲਾਕਾਤ ਕਰ ਰਹੇ ਹਾਂ। ਇਹਨਾਂ ਪਾਸੋਂ ਅਸੀਂ ਜਾਣਾਂਗੇ ਕਿ ਇਹਨਾਂ ਨੇ ਕਿਸ ਤਰ੍ਹਾਂ ਦਾ ਸਫ਼ਰ ਜਿਹੜਾ ਸ਼ੁਰੂ ਕੀਤਾ ਔਰ ਕਿਵੇਂ ਪੜਾਅ ਦਰ ਪੜਾਅ ਇਹਨਾਂ ਨੇ ਕਦਮ ਅਗਾਂਹ ਪੁੱਟਿਆ। ਤੋ ਹਰਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਇਸ ਚੈਨਲ ਤੇ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸਿਓ।
ਹਾਂਜੀ।
ਤਾਂ ਕਿ ਅਸੀਂ ਤੁਹਾਡੇ ਬਾਰੇ ਥੋੜ੍ਹਾ ਜਿਹਾ ਜਾਣ ਸਕੀਏ ਸੰਖੇਪ ਵਿੱਚ।
ਹਾਂਜੀ, ਬਿਲਕੁਲ। ਪਹਿਲੇ ਤੇ ਮੈਂ ਤੁਹਾਡਾ ਹੱਥ ਜੋੜ ਕੇ ਧੰਨਵਾਦ ਕਰਨਾ, ਤੁਸੀਂ ਮੈਨੂੰ ਇਸ ਲਾਇਕ ਸਮਝਿਆ ਕਿ ਤੁਸੀਂ ਮੈਨੂੰ ਆਪਣੇ ਚੈਨਲ 'ਤੇ ਫੀਚਰ ਕਰ ਰਹੇ ਹੋ। ਮੈਂ ਇੰਡੀਆ ਵਿੱਚ ਓਬਵੀਅਸਲੀ ਬਰਥ ਹੋਈ ਮੇਰੀ ਇੰਡੀਆ ਵਿੱਚ, ਬਿਲਾਸਪੁਰ, ਛੱਤੀਸਗੜ੍ਹ, ਸੈਂਟਰਲ ਸਟੇਟ ਹੈ, ਮੈਂ ਉੱਥੋਂ ਦੀ ਬਰਥ ਹੈ ਮੇਰੀ।
ਜੀ।
ਤੇ ਪੇਰੈਂਟਸ ਵੀ ਉੱਥੇ ਹੀ ਨੇ। ਤੇ ਮੈਂ IT profession ਵਿੱਚ ਹਾਂ, ਤਕਰੀਬਨ 23 ਸਾਲ ਤੋਂ ਉੱਤੇ ਹੋ ਗਏ ਨੇ। ਤੇ ਮੈਂ 10-11 ਸਾਲ US 'ਚ ਕੱਢੇ ਨੇ, ਉੱਥੇ ਰਿਹਾ ਮੈਂ, ਕੰਮ ਕੀਤਾ ਹੈ। 5 ਸਾਲ ਕੈਨੇਡਾ ਹੋ ਗਏ ਨੇ, ਥੋੜ੍ਹੇ ਸਾਲ ਮੈਂ ਇੰਡੀਆ 'ਚ ਕੰਮ ਕੀਤਾ ਹੈ ਤੇ ਮੈਂ ਹਾਂਗਕਾਂਗ, ਨਿਊਜ਼ੀਲੈਂਡ, ਅਲੱਗ-ਅਲੱਗ ਜਗ੍ਹਾ ਘੁੰਮ ਕੇ ਕੰਮ ਕੀਤਾ ਹੈ ਪੂਰਾ। ਤੇ ਹੁਣ ਵੈਂਕੂਵਰ ਆਏ ਸਾਨੂੰ ਤਕਰੀਬਨ 1.5 ਸਾਲ ਹੋ ਰਿਹਾ।
ਹਾਂ ਹਾਂ
ਤੇ ਮੇਰਾ ਪ੍ਰੋਫੈਸ਼ਨ ਉਹੀ ਹੈ। ਮੇਰੀ ਸਕੂਲਿੰਗ ਬਿਲਾਸਪੁਰ ਤੋਂ ਹੋਈ ਹੈ, ਜਿੱਥੇ ਮੇਰਾ ਬਰਥ ਹੈ।
ਜੀ।
ਤੇ ਮੇਰਾ ਕਾਲਜ ਜਲੰਧਰ ਤੋਂ, ਮੈਂ ਇੰਜੀਨੀਅਰਿੰਗ ਕੀਤੀ ਸੀ ਇੰਡੀਆ ਵਿੱਚ।
ਅੱਛਾ ਅੱਛਾ।
ਤੇ ਉਸ ਤੋਂ ਬਾਅਦ ਜੌਬ ਹਰ ਜਗ੍ਹਾ ਹੀ ਚੱਲ ਰਹੀ ਹੈ, ਜਿੱਥੇ ਲੋੜ ਹੁੰਦੀ ਹੈ ਉੱਥੇ ਚਲੇ ਜਾਂਦੇ ਹਾਂ।
ਹਾਂ, ਸਾਨੂੰ ਇਹ ਦੱਸਿਓ, ਜਿਵੇਂ ਕਿ ਮੋਸਟਲੀ ਅਸੀਂ ਦੇਖਦੇ ਹਾਂ ਕਿ ਤੁਹਾਡੀ ਉਮਰ ਦੇ ਜਿਹੜੇ ਨੌਜਵਾਨ ਆ, ਉਹਨਾਂ ਦੀ ਰੁਚੀ ਜਿਹੜੀ ਆ ਬੜੀ ਘੱਟ ਹੁੰਦੀ ਆ ਧਰਮ ਵਾਲੇ ਪਾਸੇ। ਜਿਹੜੇ ਜਿੰਨੇ ਕਿ ਅਸੀਂ ਇੰਟਰਵਿਊ ਕੀਤੀਆਂ, ਉਹ ਤਕਰੀਬਨ ਤਕਰੀਬਨ ਜਿਹੜੇ ਆ ਉਹ 50 ਤੋਂ ਉੱਪਰ ਸੀ।
ਹਾਂਜੀ।
ਤੇ ਆਮ ਇਹ ਸੁਭਾਵਿਕ ਹੀ ਆ ਕਿ ਜਦੋਂ ਬੰਦਾ ਥੋੜ੍ਹਾ ਬਜ਼ੁਰਗ ਹੁੰਦਾ ਤਾਂ ਉਹਦਾ ਝੁਕਾਅ ਇਸ ਪਾਸੇ ਹੋ ਜਾਂਦਾ।
ਔਰ ਮੈਂ ਦੇਖ ਰਿਹਾ ਤੁਸੀਂ ਬੜਾ ਜਿਹੜਾ ਯੰਗ ਉਮਰ ਵਿੱਚ ਹੀ ਤੁਸੀਂ ਜਿਹੜਾ ਇਹ ਰਾਹ ਜਿਹੜਾ ਅਪਣਾਇਆ, ਇਸ ਰਾਹ ਤੇ ਤੁਰੇ, ਤੇ ਇਸ ਲਈ ਥੋੜ੍ਹਾ ਜਿਹਾ ਤੁਸੀਂ ਜੇ ਦੱਸੋ ਕਿ ਤੁਹਾਡੇ ਮਨ 'ਚ ਕਿਸ ਤਰ੍ਹਾਂ ਜਿਹੜੀ ਆ ਇਹ ਲਗਨ ਲੱਗੀ ਔਰ ਕੀ ਸੋਚ ਕੇ ਸਮਝ ਕੇ ਤੁਸੀਂ ਇਸ ਪਾਸੇ ਵੱਲ ਕਦਮ ਪੁੱਟਿਆ?
ਹਾਂਜੀ, ਸੋ ਮੇਰਾ ਖਿਆਲ ਪਰਿਵਾਰ ਜਿਹੜਾ ਇਨਫਲੂਐਂਸ ਹੈ, ਉਹ ਫੈਮਿਲੀ ਦਾ ਹੀ ਹੈ।
ਉਹ ਤੁਹਾਡੇ ਪਰਿਵਾਰ ਵੀ, ਤੁਹਾਡੇ ਮਾਤਾ ਪਿਤਾ ਜਿਹੜੇ ਸੀਗੇ?
ਮਾਤਾ ਪਿਤਾ ਹੈਗੇ ਨੇ, ਉਹ ਵੀ ਗੁਰਬਾਣੀ ਵੱਲ ਕਾਫੀ ਨੇ। ਘਰ ਅਸੀਂ ਪ੍ਰਕਾਸ਼ ਵੀ ਕੀਤਾ ਹੋਇਆ ਹੈ ਬਾਬਾ ਜੀ ਦਾ ਬਿਲਾਸਪੁਰ 'ਚ। ਤੇ ਬਟ ਪਹਿਲਾ ਇਨਫਲੂਐਂਸ ਜੇ ਮੈਂ ਕਿਸੇ ਨੂੰ ਕ੍ਰੈਡਿਟ ਦੇਵਾਂਗਾ ਤੇ ਮੇਰੇ ਦਾਦਾ ਜੀ, ਦਾਦੀ ਜੀ।
ਅੱਛਾ ਅੱਛਾ
ਤੇ ਉਹ ਕਾਫੀ ਐਕਟਿਵ ਸੀ ਗੁਰਦੁਆਰੇ 'ਚ, ਦਾਦਾ ਜੀ ਵੀ। ਤੇ ਦਾਦੀ ਜੀ ਮੈਨੂੰ ਲੈ ਕੇ ਜਾਂਦੇ ਸੀ ਛੋਟੇ ਹੁੰਦੇ, ਮੈਨੂੰ ਯਾਦ ਹੈ ਅੱਛੀ ਤਰ੍ਹਾਂ। ਤੇ ਸ਼ਾਮ ਨੂੰ ਅਸੀਂ ਖੇਡਦੇ ਵੀ ਰਹਿੰਦੇ ਸੀ ਤੇ ਉਹ ਕਹਿੰਦੇ ਸੀ, "ਚੱਲ ਮੇਰੇ ਨਾਲ ਗੁਰਦੁਆਰੇ।" ਤੇ ਉੱਥੋਂ ਸ਼ੁਰੂ ਹੋਇਆ। ਫਿਰ ਡੈਡੀ ਮੰਮੀ ਨੇ ਉਹ ਕੰਟੀਨਿਊ ਰੱਖਿਆ ਹੈ ਹਲੇ ਵੀ, ਤੇ ਬਾਕੀ ਫੈਮਿਲੀ ਮੈਂਬਰਸ, ਚਾਚਾ ਜੀ ਹੋ ਗਏ, ਭੂਆ ਜੀ ਹੋ ਗਏ, ਉਹਨਾਂ ਨੇ ਕੰਟੀਨਿਊ ਰੱਖਿਆ। ਫਿਰ ਜਦੋਂ ਵਿਆਹ ਹੋਇਆ, ਮੇਰੀ ਵਾਈਫ ਦਾ ਇਨਕਲੀਨੇਸ਼ਨ ਵੀ ਇਸ ਤਰਫ ਕਾਫੀ ਜ਼ਿਆਦਾ ਹੈ ਤੇ ਮੇਰੀ ਮਦਰ ਇਨ ਲਾ ਦਾ ਇਨਕਲੀਨੇਸ਼ਨ ਕਾਫੀ ਜ਼ਿਆਦਾ ਹੈ। ਤੇ ਕਾਲਜ 'ਚ ਮੇਰੇ ਜਿਹੜੇ ਦੋਸਤ ਯਾਰ ਸੀ, ਉਹ ਵੀ, ਮੈਂ ਉਹਨਾਂ ਤੋਂ ਵੀ ਕੁਝ ਕੁਝ ਸਿੱਖਿਆ। ਤੇ I think overall ਜਿਹੜਾ ਮਾਹੌਲ ਮੈਨੂੰ ਮਿਲਿਆ ਹੈ, ਮੈਂ ਉਹੀ ਕਹਿ ਸਕਦਾ। ਤੇ ਮੈਨੂੰ ਜੋ ਵੀ ਥੋੜਾ ਬਹੁਤ ਆਂਦਾ ਹੈ, ਜੋ ਵੀ ਮੈਂ ਥੋੜਾ ਬਹੁਤ ਅਟੈਂਡੈਂਸ ਦੇਣਾ, ਗੁਰਦੁਆਰੇ ਆਉਣਾ ਜਾਂ ਥੋੜੀ ਗੁਰਬਾਣੀ ਪੜ੍ਹਨਾ, ਉਹ credit to the atmosphere and the company ਹੈ ਜਿਹੜੀ ਮੈਨੂੰ ਮਿਲੀ ਹੈ ਸ਼ੁਰੂ ਤੋਂ।
ਹਾਂ, ਤੁਸੀਂ ਆਮ ਜਿਹੜਾ ਦੇਖਣ ਚ ਆਉਂਦਾ ਕਈ ਵਾਰਾਂ ਕਿ ਜਿਹੜੇ ਜਿਸ ਤਰ੍ਹਾਂ ਤੁਹਾਡੇ ਤੋਂ ਮਾਹੌਲ ਮਿਲਿਆ, ਘਰ ਵਿੱਚੋਂ ਮਿਲਿਆ, ਉਹ ਜ਼ਿਆਦਾਤਰ ਜਿਹੜੇ ਰਸਮੀ ਰੂਪ ਵਿੱਚ, ਇੱਕ ਰਿਚੁਅਲ ਵੇ ਵਿੱਚ ਜਿਹੜੇ ਆ ਉਹ ਬਾਣੀ ਪੜ੍ਹਦੇ ਆ। ਇਸ ਲਈ ਉਹ ਬੱਚਿਆਂ ਨੂੰ ਵੀ, ਜਿਹੜੇ ਬਜ਼ੁਰਗ ਆ, ਜ਼ਿਆਦਾਤਰ, ਸਾਰੇ ਨਹੀਂ ਪਰ ਜ਼ਿਆਦਾ ਪ੍ਰੇਰਨਾ ਕਰਦੇ ਆ, ਪਾਠ ਕਰਨਾ ਚਾਹੀਦਾ, ਚੰਗਾ ਹੁੰਦਾ ਜਾਂ ਹੁੰਦਾ ਵੀ ਅੱਗੇ ਸਵਰਗ ਮਿਲੂਗਾ। ਪਰ ਇਸ ਤਰ੍ਹਾਂ ਦੀ ਮੋਸਟਲੀ ਜਿਹੜੀਆਂ ਇਹ ਪਿੱਛੇ ਪਿੱਛੇ ਜਿਹੜੀ ਭਾਵਨਾ ਹੁੰਦੀ ਆ, ਜਿਹੜੀ ਇੱਛਾ ਹੁੰਦੀ ਆ, ਉਹ ਇਸ ਕਿਸੇ ਦੀ ਪ੍ਰਾਪਤੀ ਹੁੰਦੀ ਜਾਂ ਕੋਈ ਸਾਡੀ ਰੱਬ ਹੈਲਪ ਮਦਦ ਕਰੂਗਾ, ਸਾਡੀ ਸਹਾਇਤਾ ਹੋਊਗੀ, ਕੋਈ ਮੁਸ਼ਕਲ ਨਹੀਂ ਆਊਗੀ, ਇਹ ਲਈ ਤੁਸੀਂ ਬਾਣੀ ਪੜ੍ਹੋ, ਗੁਰਦੁਆਰੇ ਜਾਓ, ਪਾਠ ਕਰੋ। ਮਤਲਬ ਮੋਸਟਲੀ ਆਮ ਦੇਖਣ ਚ ਆਇਆ ਕਿ ਇਹਨਾਂ ਗੱਲਾਂ ਕਰਕੇ ਹੀ ਬੱਚਿਆਂ ਨੂੰ ਮਾਪੇ ਪ੍ਰੇਰਦੇ ਆ। ਇੱਥੇ ਵੀ ਅਸੀਂ ਦੇਖਦੇ ਆ, ਜਿਹੜੇ ਖਾਸ ਤੌਰ ਤੇ ਯੰਗ ਬੱਚੇ ਆਉਂਦੇ ਆ, ਸਟੂਡੈਂਟ ਖਾਸ ਤੌਰ ਤੇ ਆਉਂਦੇ ਆ, ਤੇ ਉਹਨਾਂ ਨੂੰ ਜੇ ਪੁੱਛੀਏ ਤਾਂ ਉਹਨਾਂ ਦਾ ਜ਼ਿਆਦਾਤਰ ਇਹੀ ਉੱਤਰ ਹੁੰਦਾ ਕਿ ਸਾਨੂੰ ਜੀ ਪੇਰੈਂਟਸ ਨੇ ਕਿਹਾ ਕਿ ਗੁਰਦੁਆਰੇ ਜਾਇਆ ਕਰੋ, ਚੰਗਾ ਹੁੰਦਾ, ਤੁਹਾਨੂੰ ਰੱਬ ਤੁਹਾਡੀ ਸਹਾਇਤਾ ਕਰੂਗਾ, ਤੁਹਾਨੂੰ ਕੋਈ ਮੁਸ਼ਕਲ ਨਹੀਂ ਆਊਗੀ। ਪਰ ਇਸ ਤੋਂ ਇਲਾਵਾ ਕਿ ਬਾਣੀ ਅਸਲ ਪੜ੍ਹਨ ਦਾ ਜੋ ਮਕਸਦ ਹੈ, ਠੀਕ ਹੈ ਕਿ ਪ੍ਰੇਰਨਾ ਦੇਣ ਲਈ ਇੱਕ ਵਧੀਆ ਕਾਰਗਰ ਜਿਹੜਾ ਇਹ ਤਰੀਕਾ ਸਾਬਤ ਹੁੰਦਾ, ਪਰ ਉਹਦਾ ਕਈ ਵਾਰ ਹੁੰਦਾ ਕਿ ਜ਼ਿੰਦਗੀ ਭਰ ਅਸੀਂ ਫਿਰ ਇਹ ਸਮਝਦੇ ਹਾਂ ਜੀ ਸ਼ਾਇਦ ਜਿਹੜਾ ਰੱਬ ਦਾ ਨਾਂ ਲੈਣਾ, ਬਾਣੀ ਪੜ੍ਹਨਾ ਜਾਂ ਹੋਰ ਧਰਮ ਜਿਹੜੇ ਕਰਮ ਕਰਨੇ ਆ, ਇਹ ਕਿਸੇ ਨਾ ਕਿਸੇ ਮਕਸਦ ਲਈ ਕਰਨੇ ਆ, ਕੋਈ ਜਿਹੜੀ ਸਾਡੀ ਇੱਛਾ, ਸਾਡੀ ਕਾਮਨਾ, ਅਸੀਂ ਉਹਦੇ ਲਈ ਕਰਨੇ ਆ। ਜਿਸ ਲਈ ਅਸਲ 'ਚ ਬਾਣੀ ਪੜ੍ਹਨੀ ਆ, ਉਹ ਜਿਹੜਾ ਪਿੱਛੇ ਰਹਿ ਜਾਂਦਾ। ਤਾਂ ਕੀ ਤੁਹਾਡਾ ਜਿਹੜਾ ਮਾਹੌਲ ਸੀ, ਉਹਦੇ ਵਿੱਚ ਵੀ ਇਹੀ ਚੀਜ਼ ਸੀ ਜਾਂ ਇਹਨਾਂ ਕੋਈ ਵੱਖਰਾਪਨ ਸੀਗਾ?
ਸੋ ਮੇਰਾ ਖਿਆਲ ਪਹਿਲਾ ਸਟੈਪ ਤੇ ਉਹੀ ਹੁੰਦਾ ਹੈ ਜਿੱਥੇ ਤੁਹਾਨੂੰ ਐਨਕਰੇਜਮੈਂਟ ਮਿਲਦੀ ਹੈ, ਤੁਸੀਂ ਪਾਠ ਕਰੋ ਤੇ ਰੱਬ ਤੁਹਾਡਾ ਧਿਆਨ ਰੱਖੇਗਾ, ਤੁਹਾਨੂੰ ਲਾਈਫ 'ਚ ਖੁਸ਼ੀ ਮਿਲੇਗੀ।
ਹਾਂ ਹਾਂ
ਬਟ ਸਾਨੂੰ ਥੋੜਾ ਜਿਹਾ, I think, ਜਦੋਂ ਸੈਕੰਡ ਸਟੈਪ 'ਚ ਜਾਂਦੇ ਹੋ ਤੁਸੀਂ, ਜਦੋਂ ਤੁਹਾਨੂੰ ਗੁਰਬਾਣੀ ਸਮਝ ਆਉਣ ਲੱਗ ਜਾਂਦੀ ਹੈ, ਮੈਨੂੰ ਥੋੜੀ ਸਮਝ ਆਉਂਦੀ ਹੈ, ਬਹੁਤੀ ਸਮਝ ਨਹੀਂ ਆਉਂਦੀ, ਬਟ ਜਿੰਨੀ ਵੀ ਆਉਂਦੀ ਹੈ, ਉਹ ਜਦੋਂ ਤੁਹਾਨੂੰ ਥੋੜੀ ਥੋੜੀ ਸਮਝ ਆ ਜਾਂਦੀ, ਫਿਰ ਤੁਹਾਨੂੰ ਇੰਟਰਸਟ ਵੀ ਆ ਜਾਂਦਾ ਹੈ, ਸਹੀ ਮੀਨਿੰਗ ਵੀ ਪਤਾ ਲੱਗ ਜਾਂਦਾ ਹੈ, ਤੁਸੀਂ ਮੰਗਣਾ ਘੱਟ ਕਰ ਦਿੰਦੇ ਹੋ, ਤੁਸੀਂ ਸ਼ੁਕਰਾਨਾ ਜ਼ਿਆਦਾ ਕਰਦੇ ਹੋ। ਤੇ ਮੈਂ ਆਪਣੇ ਘਰ 'ਚ ਉਹ ਮਾਹੌਲ ਦੇਖਿਆ ਹੈ ਤੇ ਮੈਂ ਸ਼ੁਰੂ 'ਚ ਤੇ ਪਾਠ ਇਸ ਤਰ੍ਹਾਂ ਹੀ ਸ਼ੁਰੂ ਕੀਤਾ ਸੀ ਕਿ ਅਸੀਂ ਪੰਜਾਬੀ ਸਿੱਖੀ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਹੁਣ ਮੈਂ ਰੋਜ਼ ਰੈਗੂਲਰ ਤੇ ਨਹੀਂ ਹਾਂ, ਬਟ ਕੀਰਤਨ ਸੋਹਿਲਾ ਦਾ ਪਾਠ ਸ਼ੁਰੂ ਕੀਤਾ, ਉਹ ਮੈਂ ਰੋਜ਼ ਕਰਦਾ, ਕੋਸ਼ਿਸ਼ ਕਰਦਾ। ਤੇ ਉਹ ਪਹਿਲੇ ਇੱਕ ਰਿਚੁਅਲ ਸੀ ਕਿ ਪਾਠ ਕਰਨਾ ਹੈ, ਬਟ ਹੁਣ ਜਦੋਂ ਥੋੜੀ ਬਹੁਤ ਸਮਝ ਆਉਣ ਲੱਗ ਗਈ ਹੈ ਕਿ ਉਹ ਬੋਲ ਕੀ ਰਹੇ ਨੇ, ਫਿਰ ਉਹਦੇ ਬਾਅਦ ਇੰਟਰਸਟ ਨੈਚੁਰਲੀ ਆ ਜਾਂਦਾ ਹੈ।
ਮਤਲਬ ਤੁਹਾਨੂੰ ਦੱਸਿਆ ਬਜ਼ੁਰਗਾਂ ਨੇ ਜਾਂ ਕਿਸੇ ਹੋਰ ਸੱਜਣ ਮਿੱਤਰ ਨੇ, ਜਾਂ ਤੁਹਾਡੇ ਆਪਣੇ ਆਪ ਬਾਣੀ ਪੜ੍ਹਨ ਨਾਲ ਤੁਹਾਨੂੰ ਜਿਹੜੀ ਇਹ ਪ੍ਰੇਰਨਾ ਮਿਲੀ, ਤੁਹਾਡੇ ਅੰਦਰ ਇਹ ਉਤਸ਼ਾਹ ਪੈਦਾ ਹੋਇਆ?
I think ਦੋਨੋਂ ਗੱਲਾਂ ਨੇ। ਇੱਕ ਤੇ ਦੱਸਿਆ ਵੀ ਬਜ਼ੁਰਗਾਂ ਨੇ ਕਿ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ, ਤੇ ਪ੍ਰੈਕਟੀਕਲ ਜਿਹੜੇ ਐਪਲੀਕੇਸ਼ਨਸ ਹੁੰਦੇ ਨੇ ਗੁਰਬਾਣੀ ਦੇ, ਉਹ ਥੋੜੇ ਥੋੜੇ ਸਮਝ ਆਉਣ ਲੱਗੇ। ਬਟ ਜਦੋਂ ਮੈਨੂੰ ਆਪ ਗੁਰਬਾਣੀ ਸਮਝ ਆਉਣ ਲੱਗੀ ਥੋੜੀ ਥੋੜੀ, ਤੇ ਮੈਂ ਹੁਣ ਜਿਹੜਾ ਨੋਟਿਸ ਕਰ ਰਿਹਾ, ਤੁਸੀਂ ਬੜੀ ਅੱਛੀ ਗੱਲ ਕਹੀ ਕਿ you know young, ਤੇ ਅੱਜਕੱਲ ਮੇਰੇ ਖਿਆਲ ਯੰਗ ਲੋਕਾਂ ਨੂੰ ਜ਼ਿਆਦਾ ਜ਼ਰੂਰਤ ਹੈ ਗੁਰਬਾਣੀ ਦੀ, ਜਿਹੜਾ ਦੁਨੀਆ ਦਾ ਮਾਹੌਲ ਹੈ, ਜਿਸ ਤਰ੍ਹਾਂ ਦੀ ਕੰਪਲਿਕੇਸ਼ਨਸ ਨੇ, ਤੇ ਜਦੋਂ ਤੁਸੀਂ ਗੁਰਬਾਣੀ ਸਮਝਣ ਲੱਗ ਜਾਂਦੇ ਹੋ ਤੇ ਫਿਰ ਤੁਹਾਨੂੰ ਉਹ ਸੈਕੰਡ ਸਟੈਪ 'ਚ ਜਦੋਂ ਤੁਸੀਂ ਆ ਜਾਂਦੇ ਹੋ, ਉਹਦੇ ਬਾਅਦ ਉਹ ਚੇਂਜ ਹੋ ਜਾਂਦਾ ਹੈ। ਉਹ ਮੈਟਰ ਨਹੀਂ ਕਰਦਾ ਕਿ ਤੁਸੀਂ ਕਿੰਨੀ ਦੇਰ ਪਾਠ ਕਰ ਰਹੇ ਹੋ, ਇਹ ਮੈਟਰ ਕਰਦਾ ਹੈ ਕਿ ਤੁਸੀਂ ਉਹ ਦੋ ਚੀਜ਼ਾਂ ਜਿਹੜੀ ਤੁਹਾਨੂੰ ਸਮਝ ਆਈਆਂ ਨੇ, ਉਹ ਤੁਸੀਂ ਅਪਲਾਈ ਕਰ ਰਹੇ ਹੋ ਕਿ ਨਹੀਂ ਕਰ ਰਹੇ ਹੋ ਆਪਣੀ ਲਾਈਫ 'ਚ।
ਤੁਸੀਂ ਥੋੜਾ ਜਿਹਾ ਦੱਸਿਓ ਕਿ ਹੁਣ ਜੋ ਥੋੜੀ ਜਿਹੀ ਸਮਝ ਆਉਣ ਲੱਗ ਪਈ, ਉਹਦੇ ਤੁਹਾਡੇ ਸੁਭਾਅ ਵਿੱਚ, ਤੁਹਾਡੇ ਆਚਰਨ ਵਿੱਚ ਇਹ ਕਿੰਨੇ ਕੁ ਤਬਦੀਲੀ ਆਈ?
ਮੈਂ ਕਹਿੰਦਾ ਕਾਫੀ ਆਈ ਹੈ। ਤੇ ਮੈਨੂੰ ਲੱਗਦਾ ਹੈ ਕਿ ਮੈਂ ਪਰਸਨਲੀ ਮੈਂ ਕੋਸ਼ਿਸ਼ ਕਰਦਾ ਜਿੰਨੀ ਹੋ ਸਕਦੀ ਹੈ ਕਿ ਮੈਂ ਬੰਦਿਆਂ ਨੂੰ ਜੱਜ ਨਹੀਂ ਕਰਦਾ ਹੁਣ, ਮੈਂ ਕੰਪੈਰੀਜ਼ਨ ਨਹੀਂ ਕਰਦਾ।
ਹਾਂ ਹਾਂ
ਮੈਨੂੰ ਲੱਗਦਾ ਹੈ ਕਿ ਜੋ ਮੈਂ ਹਾਂ, ਮੇਰਾ ਕੰਪੈਰੀਜ਼ਨ ਮੇਰੇ ਨਾਲ ਹੈ।
ਹਾਂ ਹਾਂ
ਤੇ ਸੋਸ਼ਲ ਮੀਡੀਆ ਦੇ ਵਰਲਡ 'ਚ ਉਹ ਇੱਕ ਬਹੁਤ ਵੱਡਾ ਚੇਂਜ ਆਇਆ ਹੈ ਕਿ ਮੈਨੂੰ ਲੱਗਦਾ ਹੈ ਕਿ ਮੈਂ ਕਿਸੇ ਨੇ ਫੋਨ ਦਾ ਰਿਪਲਾਈ ਨਹੀਂ ਕੀਤਾ, ਕਿਸੇ ਨੇ ਪਾਰਟੀ ਕੀਤੀ ਸਾਨੂੰ ਬੁਲਾਇਆ ਨਹੀਂ, ਕਿਸੇ ਨੇ ਕੋਈ ਗੱਡੀ ਲਈ, ਕਿਸੇ ਨੇ ਕਿਹੜੇ ਕੱਪੜੇ ਪਾਏ, ਤੇ ਉਹ ਹੁਣ ਮੈਂ ਕੰਪੇਅਰ ਨਹੀਂ ਕਰਦਾ। ਮੈਨੂੰ ਲੱਗਦਾ ਇਹ ਇੱਕ ਬਹੁਤ ਵੱਡਾ ਚੇਂਜ ਆਇਆ ਮੇਰੇ ਅੰਦਰ।
ਇਹ ਤਾਂ ਬਹੁਤ ਵੱਡੀ ਚੀਜ਼ ਹੈ।
ਮੈਂ ਜੱਜ ਨਹੀਂ ਕਰਦਾ। ਹਾਲੇ ਵੀ ਹੋ ਜਾਂਦਾ ਹੈ ਕਦੇ ਕਦੇ, ਹਿਊਮਨ ਹਾਂ, ਕਈ ਵਾਰੀ ਹੋ ਜਾਂਦਾ ਹੈ। ਤੇ ਬਟ ਮੈਂ ਫਿਰ ਵੀ, ਪਹਿਲੇ ਮੈਂ ਗੁੱਸਾ ਵੀ ਬਹੁਤ ਕਰਦਾ ਸੀ, ਹੁਣ ਵੀ ਕਰਦਾ, ਪਰ ਮੈਂ ਬਹੁਤ ਕੰਟਰੋਲ ਚ ਆ ਜਾਂਦਾ, ਮੈਨੂੰ ਸਮਝ ਆ ਜਾਂਦਾ ਨੁਕਸਾਨ ਆਪਣਾ ਹੀ ਹੈ।
ਛੇਤੀ ਸੰਭਲ ਜਾਂਦੇ ਹੋ ਵੀ ਨਹੀਂ। ਹਾਂ ਹਾਂ
ਤੇ ਉਹ ਸਮਝ ਥੋੜੀ ਆਈ ਹੈ ਮੈਨੂੰ ਉਹਦੇ ਨਾਲ ਕਿ ਆਪਣੇ ਮਨ ਨੂੰ, ਆਪਣੇ ਇਮੋਸ਼ਨਸ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ।
ਤੁਸੀਂ ਸਮਝਦੇ ਹੋ ਕਿ ਇਹ ਤੁਹਾਨੂੰ ਬਾਣੀ ਤੋਂ ਪ੍ਰੇਰਨਾ ਮਿਲੀ, ਸ਼ਕਤੀ ਮਿਲੀ?
ਬਿਲਕੁਲ। ਹੁਣ ਤੁਸੀਂ ਸਾਇੰਸ ਦੀ ਗੱਲ ਕਰੋ ਤਾਂ ਅੱਜ ਸਾਇੰਸ, ਜੇ ਆਪਾਂ ਪੋਡਕਾਸਟ ਦੇਖੀਏ ਜਾਂ ਬੁੱਕਸ ਦੇਖੀਏ, ਕਿਤਾਬਾਂ ਦੇਖੀਏ, ਦੋ ਚਾਰ ਟੌਪਿਕਸ ਨੇ ਜਿਹੜੇ ਹਰ ਬੰਦਾ ਗੱਲ ਕਰ ਰਿਹਾ, ਹੈਪੀਨੈਸ ਹੋ ਗਿਆ, ਲੌਂਜੇਵਿਟੀ ਹੋ ਗਿਆ, ਹੈਲਥ ਹੋ ਗਿਆ, ਮੈਂਟਲ ਹੈਲਥ ਹੋ ਗਿਆ। ਤੇ ਸਾਡੀ ਗੁਰਬਾਣੀ 'ਚ ਉਹ ਸਭ ਚੀਜ਼ਾਂ ਆਲਰੇਡੀ ਹਨ, ਅਸੀਂ ਕਦੇ ਧਿਆਨ ਨਹੀਂ ਦਿੰਦੇ। ਹੁਣ ਮੈਂ ਸਿੰਪਲ ਲਾਈਨ, ਮੈਂ ਜਿੰਨੀ ਥੋੜੀ ਮੈਨੂੰ ਸਮਝ ਹੈ, ਮਨ ਜੀਤੈ ਜਗ ਜੀਤ, ਉਹਦਾ ਜਿਹੜਾ ਮਤਲਬ ਹੈ ਉਹ ਮੈਨੂੰ ਪਾਠ ਤੇ ਮੈਂ ਬੜੇ ਸਾਲ ਤੋਂ ਕਰ ਰਿਹਾ ਸੀ, ਮਤਲਬ ਮੈਨੂੰ ਹੁਣ ਸਮਝ ਆਇਆ। ਤੇ ਹੁਣ ਜੇ ਆਪਾਂ YouTube 'ਚ ਲਗਾਈਏ ਜਾਂ ਮੋਟੀਵੇਸ਼ਨ ਸਪੀਚਸ ਲਗਾਈਏ, ਹਰ ਬੰਦਾ ਉਹੀ ਕਹਿ ਰਿਹਾ। ਤੇ ਮੈਨੂੰ ਲੱਗਦਾ ਕਿ ਸਾਡੀ ਗੁਰਬਾਣੀ 'ਚ ਕਾਫੀ ਸਾਰੀ ਇਸ ਤਰ੍ਹਾਂ ਦੇ ਪ੍ਰੈਕਟੀਕਲ ਚੀਜ਼ਾਂ ਨੇ ਜਿਹੜੀ ਅਸੀਂ ਸਿੱਖ ਸਕਨੇ ਆ, ਤੇ ਉਹ ਸਿੱਖਣ ਨਾਲ ਸਾਡੀ ਲਾਈਫ ਕਾਫੀ ਇੰਪਰੂਵ ਹੋ ਸਕਦੀ ਹੈ।
ਤੇ ਤੁਹਾਡਾ ਜਿਹੜਾ ਆਮ ਜਿਹੜਾ ਵਰਤੋਂ ਵਿਵਹਾਰ ਆ ਤੁਹਾਡੇ ਆਪਣੇ ਪਰਿਵਾਰ ਨਾਲ, ਸੱਜਣਾ ਮਿੱਤਰਾਂ ਨਾਲ, ਇਹਦੇ 'ਚ ਕਿੰਨੀ ਕੁ ਤਬਦੀਲੀ ਆਈ?
ਤਬਦੀਲੀ ਮੈਂ ਕਹਾਂਗਾ ਕਿ ਮਤਲਬ ਉਹਦੇ ਵਿੱਚ ਬਹੁਤ ਪਰਿਵਾਰ ਨਾਲ ਤੇ ਮਤਲਬ ਬਹੁਤ ਜ਼ਿਆਦਾ ਤਬਦੀਲੀ ਨਹੀਂ ਕਹਾਂਗਾ ਮੈਂ, ਪਰ ਮੈਂ ਜਿਸ ਤਰ੍ਹਾਂ ਮੈਂ ਕਿਹਾ, ਮੈਂ ਫਰੈਂਡਸ ਨੂੰ ਦੇਖ ਕੇ ਜਾਂ ਮੈਂ ਦੂਜਿਆਂ ਨੂੰ ਦੇਖ ਕੇ, ਕਿਸੇ ਹੋਰ ਨੂੰ ਦੇਖ ਕੇ ਮੈਂ ਕੋਸ਼ਿਸ਼ ਕਰਨਾ ਕਿ ਮੈਂ ਉਹਨਾਂ ਨੂੰ ਜੱਜ ਨਾ ਕਰਾਂ, ਮੈਂ ਮੋਮੈਂਟ 'ਚ ਰਵਾਂ, ਮੈਂ ਇੰਜੋਏ ਕਰਾਂ। ਮੈਂ ਜੇ ਘੁੰਮਣ ਜਾਣਾ ਹੈ ਘੁੰਮਣ ਜਾਵਾਂ, ਮੈਂ ਪਾਰਟੀ ਕਰਨੀ ਹੈ ਪਾਰਟੀ ਕਰਾਂ, ਗੁਰਦੁਆਰਾ ਨੇ, ਮੈਂ ਕਿਸੇ ਨੂੰ ਦੇਖਦਾ ਨਹੀਂ ਕਿ ਉਹ ਫਲਾਣਾ ਕੀ ਕਰ ਰਿਹਾ, ਤੇ ਮੈਂ ਉਹਨਾਂ ਨੂੰ ਕਮੈਂਟ ਵੀ ਨਹੀਂ ਕਰਦਾ। ਤੇ ਇੱਕ ਮੈਨੂੰ ਜਿਹੜੀ ਹੋਰ ਚੀਜ਼ ਮੈਨੂੰ ਬਹੁਤ ਰੀਸੈਂਟਲੀ ਸਮਝ ਆਈ ਹੈ ਕਿ ਜਦੋਂ ਤੁਸੀਂ ਕਿਸੇ ਨਾਲ ਵਿਵਹਾਰ ਤੁਸੀਂ ਕਰ ਰਹੇ ਹੋ ਦੂਜਿਆਂ ਨਾਲ, ਜਿਹੜਾ ਅਸੀਂ ਦੂਜਿਆਂ ਨਾਲ ਵਿਵਹਾਰ ਕਰਦੇ ਹਾਂ ਉਹਨਾਂ 'ਚ ਕੀ ਇੰਪੈਕਟ ਹੁੰਦਾ ਹੈ ਤੇ ਮੈਨੂੰ ਨਹੀਂ ਪਤਾ, ਬਟ ਉਹਦਾ ਸਾਡੇ ਉੱਤੇ ਬਹੁਤ ਇੰਪੈਕਟ ਹੁੰਦਾ ਹੈ। ਜੇ ਤੁਸੀਂ ਕਿਸੇ ਨਾਲ ਗੁੱਸਾ ਕਰ ਰਹੇ ਹੋ ਕਿਸੇ ਨੂੰ ਜਾਂ ਕਿਸੇ ਨਾਲ ਅੱਛਾ ਕਰ ਰਹੇ ਹੋ, ਉਹਦਾ ਇੰਪੈਕਟ ਤੁਹਾਡੇ ਅੰਦਰ ਬਹੁਤ ਜ਼ਿਆਦਾ ਹੁੰਦਾ ਹੈ ਕੰਪੇਅਰ ਟੂ ਕਿ ਉਹ ਸਾਹਮਣੇ ਵਾਲੇ 'ਚ ਕੀ ਇੰਪੈਕਟ ਹੋ ਰਿਹਾ।
ਕਈ ਵਾਰ ਹੁੰਦਾ ਸਾਡੇ ਸੁਭਾਅ 'ਚ, ਆਮ ਜਿਹੜਾ ਸਾਡਾ ਸੁਭਾਅ ਕਿ ਦੂਜਿਆਂ ਦੀ ਖੁਸ਼ੀ ਦੇਖ ਕੇ, ਜਿਹੜੇ ਈਵਨ ਆਪਣੇ ਵੀ ਜਿਹੜੇ ਹੁੰਦੇ ਆ ਉਹਨਾਂ ਦੀ ਖੁਸ਼ਹਾਲੀ ਵੇਖ ਕੇ, ਜਦੋਂ ਤਰੱਕੀ ਕਰਦਿਆਂ ਦੇਖ ਕੇ ਮਨ ਵਿੱਚ ਜਿਹੜੀ ਅਸੀਂ ਉਹ ਈਰਖਾ ਦਾ ਪੈਦਾ ਹੋ ਜਾਂਦਾ।
ਬਿਲਕੁਲ।
ਕੀ ਤੁਹਾਡੇ 'ਚ ਬਾਣੀ ਪੜ੍ਹਨ ਨਾਲ ਕੋਈ ਸਮਝ ਆਈ, ਘਟਿਆ?
ਬਹੁਤ ਬਹੁਤ ਫਰਕ ਪਿਆ, ਬਹੁਤ ਫਰਕ ਪਿਆ ਮੈਨੂੰ, ਕਿਉਂਕਿ ਅਸੀਂ ਵੀ ਹੰਬਲ ਬੈਕਗ੍ਰਾਉਂਡ ਤੋਂ ਆਉਂਦੇ ਹਾਂ, ਹੁਣੇ ਵੀ ਹੰਬਲ ਹੀ ਹਾਂ, ਤੇ ਜੋ ਵੀ ਰੱਬ ਨੇ ਦਿੱਤਾ ਹੈ ਮੈਨੂੰ ਲੱਗਦਾ ਹੈ ਕਿ ਉਹੀ ਮੈਂ ਡਿਜ਼ਰਵ ਕਰਦਾ, ਤੇ ਜਿਹੜਾ ਕਿਸੇ ਹੋਰ ਨੂੰ ਦਿੱਤਾ ਹੈ ਉਹ ਡਿਜ਼ਰਵ ਕਰਦੇ ਨੇ। ਤੇ ਉਹ ਮੇਰੇ 'ਚ ਇੱਕ ਮੈਨੂੰ ਲੱਗਦਾ ਹੈ ਕਿ ਮੈਂ ਸੋਚਣ ਦਾ ਤਰੀਕਾ ਮੇਰਾ ਬਦਲ ਗਿਆ। ਮੈਂ ਕਿਸੇ ਦੀ ਤਰੱਕੀ ਦੇਖ ਕੇ ਕੋਸ਼ਿਸ਼ ਕਰਨਾ ਕਿ ਮੈਨੂੰ ਈਰਸ਼ਾ ਨਾ ਹੋਵੇ ਜਾਂ ਗੁੱਸਾ ਨਾ ਆਵੇ, ਜਾਂ ਹੁਣ ਉਹ ਇੱਕ ਮੈਨੂੰ ਲੱਗਦਾ ਕਿ ਬਹੁਤ ਵੱਡਾ ਚੇਂਜ ਹੈ ਔਰ ਉਹ ਮੈਨੂੰ ਜ਼ਿਆਦਾ ਬੈਨੀਫਿਟ ਕਰ ਰਿਹਾ ਹੈ, ਮੈਨੂੰ ਇਸ ਤਰ੍ਹਾਂ ਲੱਗਦਾ।
ਜਦ ਦੂਜੇ ਨੂੰ ਜਦੋਂ ਅਸੀਂ ਦੇਖੋ, ਇਹ ਕੁਦਰਤੀ ਗੱਲ, ਜਦੋਂ ਅਸੀਂ ਕਿਸੇ ਬਾਰੇ ਮਾੜਾ ਸੋਚਦੇ ਹਾਂ, ਉਹਦਾ ਹੋਣਾ ਨਾ ਉਹਨਾਂ ਦੇ ਪਤਾ ਵੀ ਨਹੀਂ ਹੁੰਦਾ, ਪਰ ਅਸੀਂ ਆਪਣਾ ਆਪ ਜਿਹੜਾ ਉਹਦਾ ਨੁਕਸਾਨ ਕਰ ਬੈਠੇ ਹਾਂ।
ਆਪਣਾ ਮਨ ਖਰਾਬ, ਬਿਲਕੁਲ।
ਉਹਨੂੰ ਕਈ ਵਾਰ ਖਬਰ ਵੀ ਨਹੀਂ ਹੁੰਦੀ ਵੀ ਇਹ ਮੇਰੇ ਬਾਰੇ ਕੀ ਸੋਚ ਰਹੇ ਆ।
ਬਿਲਕੁਲ।
ਤਾਂ ਅਸੀਂ ਆਪਣਾ ਜਿਹੜਾ ਚੈਨ ਆ ਉਹ ਗੁਆ ਬੈਠੇ ਹਾਂ।
ਬਿਲਕੁਲ।
ਇਹ ਦੱਸਿਓ ਤੁਸੀਂ ਜਿਹੜਾ ਹੁਣ ਜਿਉਂ ਜਿਉਂ ਤੁਸੀਂ ਬਾਣੀ ਪੜ੍ਹਦੇ ਹੋ, ਵਿਚਾਰਦੇ ਹੋ, ਤੇ ਤੁਹਾਡੇ ਅੰਦਰ ਜਿਹੜਾ ਪੋਜ਼ੀਟਿਵ ਜਿਹੜਾ ਜਿਹੜੀ ਨੈਗੇਟਿਵਿਟੀ ਆ ਉਹ ਕਿੰਨੀ ਕੁ ਘਟੀ ਆ?
ਕਿਉਂਕਿ ਹਰ ਬੰਦੇ ਦੀ ਜ਼ਿੰਦਗੀ ਜਿਹੜੇ ਉਤਰਾਅ ਚੜ੍ਹਾਅ ਆਉਂਦੇ ਆ, ਮੁਸ਼ਕਲਾਂ ਆਉਂਦੀਆਂ। ਆਮ ਤੌਰ ਤੇ ਮਨੁੱਖ ਜਿਹੜਾ ਬਾਣੀ ਪੜ੍ਹਦਾ ਜਾਂ ਗੁਰਦੁਆਰੇ ਜਾਂਦਾ, ਧਰਮ ਕਰਮ ਕਰਦਾ, ਜਦੋਂ ਕੋਈ ਸਮੱਸਿਆ ਆ ਜਾਂਦੀ ਆ ਤਾਂ ਅਕਸਰ ਉਹ ਡੋਲ ਜਾਂਦਾ, ਘਬਰਾ ਜਾਂਦਾ। ਘਬਰਾਹਟ ਵਿੱਚ ਉਹ ਫਿਰ ਕੰਪਲੇਂਟ ਕਰਨ ਲੱਗ ਪੈਂਦਾ, ਦੇਖੋ ਜੀ, ਮੈਂ ਇੰਨੇ ਚਿਰਾਂ ਤੋਂ ਗੁਰਦੁਆਰੇ ਜਾ ਰਿਹਾ, ਇੰਨਾ ਪਾਠ ਕਰ ਰਿਹਾ, ਮੈਂ ਕਿਸੇ ਦਾ ਮਾੜਾ ਨਹੀਂ ਕੀਤਾ, ਮੇਰੇ ਨਾਲ ਕਿਉਂ ਹੋਇਆ? ਕਿ ਅਸੀਂ ਰੱਬ ਨੂੰ ਬਲੇਮ ਦਿੰਦੇ ਹਾਂ ਕਿ ਮੇਰੇ ਪਤਾ ਨਹੀਂ ਕਿਹੜੇ ਜਨਮ ਦਾ ਵੈਰ ਲੈ ਰਿਹਾ, ਜਦ ਕਿ ਮੈਂ ਤਾਂ ਕਦੇ ਕਿਸੇ ਦਾ ਕੁਝ ਮਾੜਾ ਸੋਚਿਆ ਵੀ ਨਹੀਂ। ਤਾਂ ਕੀ ਤੁਹਾਡੇ ਅੰਦਰ ਵੀ ਹੁਣ ਕੋਈ ਐਸਾ ਖਿਆਲ ਆਉਣ, ਭਾਵਨਾ ਜਿਹੜੀ ਪੈਦਾ ਹੁੰਦੀ ਆ?
ਪਹਿਲੇ ਤੋਂ ਬਹੁਤ ਘੱਟ ਹੁੰਦੀ ਹੈ, ਹੋ ਜਾਂਦੀ ਹੈ ਕਦੇ ਕਦੇ, ਬਟ ਪਹਿਲੇ ਤੋਂ ਬਹੁਤ ਘੱਟ ਹੁੰਦੀ ਹੈ।
ਉਹ ਪਹਿਲਾਂ ਬਹੁਤ ਜ਼ਿਆਦਾ ਸੀ।
ਪਹਿਲੇ ਜ਼ਿਆਦਾ ਸੀ। ਹੁਣ ਅਸੀਂ ਜਿਸ ਜਿਸ ਯੁੱਗ ਵਿੱਚ ਰਹਿ ਰਹੇ ਹਾਂ, ਜਿਸ ਐਰਾ ਵਿੱਚ ਅਸੀਂ ਰਹਿ ਰਹੇ ਹਾਂ, ਇੱਥੇ ਸਾਰਾ ਦਿਨ ਰਾਤ, ਸਵੇਰੇ ਤੋਂ ਲੈ ਕੇ ਰਾਤ ਤੱਕ ਸਾਨੂੰ ਇਨਫੋਰਮੇਸ਼ਨ ਓਵਰਲੋਡ ਹੋ ਰਿਹਾ ਹੈ, ਮੀਡੀਆ ਤੋਂ, ਨਿਊਜ਼ ਤੋਂ, ਸੋਸ਼ਲ ਮੀਡੀਆ ਤੋਂ, ਤੇ ਉਹ ਥਿੰਕਿੰਗ ਜਨਰੇਟ ਕਰਦਾ ਹੈ ਤੇ ਥਿੰਕਿੰਗ ਜਨਰਲੀ ਨੈਗੇਟਿਵ ਹੀ ਹੁੰਦੀ ਹੈ। ਜਦੋਂ ਵੀ ਤੁਸੀਂ ਓਵਰ ਥਿੰਕਿੰਗ ਦੀ ਗੱਲ ਕਰਦੇ ਹੋ, ਉਹ ਨੈਗੇਟਿਵ ਹੀ ਹੁੰਦੀ ਹੈ। ਤੇ ਉਹ ਨੈਗੇਟਿਵ ਥਿੰਕਿੰਗ ਦਾ ਜਿਹੜਾ ਪੌਜ਼ ਹੈ, ਇੱਕ ਠਹਿਰਾਅ ਹੈ, ਉਹ ਮੈਨੂੰ ਲੱਗਦਾ ਹੈ ਕਿ ਜਿਸ ਦਿਨ ਮੈਂ ਗੁਰਦੁਆਰੇ ਆ ਜਾਂਦਾ, ਮੈਂ ਅੰਦਰ ਤੋਂ ਬੜਾ ਫਰੈਸ਼ ਫੀਲ ਕਰਦਾ, ਮੈਨੂੰ ਨੀਂਦ ਅੱਛੀ ਆਉਂਦੀ ਹੈ। ਤੇ ਮੈਨੂੰ ਲੱਗਦਾ ਕਿ ਡੈਫੀਨਿਟਲੀ ਬਹੁਤ ਬਹੁਤ ਫਰਕ ਪਿਆ ਉਹਦੇ ਵਿੱਚ ਮੈਨੂੰ ਕਿ ਨੈਗੇਟਿਵ ਥਿੰਕਿੰਗ, ਨੈਗੇਟਿਵ ਥਾਟਸ, ਉਹ ਸਭ ਬਹੁਤ ਘੱਟ ਜਾਂਦੀਆਂ ਨੇ ਜਦੋਂ ਤੁਸੀਂ ਥੋੜ੍ਹੀ ਦੇਰ ਵੀ ਗੁਰਬਾਣੀ ਪੜ੍ਹਦੇ ਹੋ, ਕੀਰਤਨ ਸੁਣਦੇ ਹੋ, ਕਥਾ ਸੁਣਦੇ ਹੋ। ਤੇ ਜਿੰਨਾ ਹੋ ਸਕਦਾ ਮੈਂ ਕੋਸ਼ਿਸ਼ ਕਰਦਾ।
ਦਰਅਸਲ ਬਾਣੀ ਜਿਹੜੀ ਹੈ, ਜੁੜਨ ਨਾਲ ਅਸਲ ਤੇ ਲਾਭ ਇਹ ਹੈ, ਕਿਉਂਕਿ ਜੋ ਹੋਣਾ, ਜੋ ਵਾਪਰਨਾ, ਉਹ ਤੇ ਅਸੀਂ ਉਹਨੂੰ ਬਦਲ ਨਹੀਂ ਸਕਦੇ। ਕੁਝ ਚੀਜ਼ਾਂ ਐਸੀਆਂ ਕਿ ਸਾਡੇ ਹੱਥ ਵਿੱਚ ਨਹੀਂ, ਪਰ ਉਹਨੂੰ ਲੈਣਾ ਕਿਸ ਤਰ੍ਹਾਂ, ਉਹ ਸਾਡੇ ਹੱਥ ਵਿੱਚ ਆ।
ਬਿਲਕੁਲ ਬਿਲਕੁਲ
ਕਿ ਅਸੀਂ ਉਹਨੂੰ ਨੈਗੇਟਿਵ ਦੇਖਣਾ ਕਿ ਪੋਜ਼ਿਟਿਵ ਦੇਖਣਾ, ਇਹ ਸਾਡੇ ਵੱਸ ਵਿੱਚ ਆ। ਇਸ ਲਈ ਜਿਹੜਾ ਗੁਰੂ ਸਾਹਿਬ ਜਦੋਂ ਬਾਣੀ ਵਿੱਚ ਸਿਮਰਨ ਦੀਆਂ ਬਰਕਤਾਂ ਦਾ ਜ਼ਿਕਰ ਕਰਦੇ ਆ, ਤਾਂ ਉਹ ਕਹਿੰਦੇ ਆ ਕਿ ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ। ਉਹ ਕਹਿੰਦੇ ਇਹ ਨਹੀਂ ਕਿ ਸਿਮਰਨ ਨਾਲ, ਰੱਬ ਦਾ ਨਾਂ ਲੈਣ ਨਾਲ ਕੋਈ ਦੁੱਖ ਜਿਹੜੇ ਆ ਉਹ ਖਹਿੜਾ ਛੱਡ ਜਾਣਗੇ। ਕਹਿੰਦੇ ਦੁੱਖ ਸੁੱਖ ਤੇ ਬੰਦੇ ਦੀ ਜ਼ਿੰਦਗੀ ਦਾ ਹਿੱਸਾ, ਪਰ ਇਹ ਆ ਵੀ ਤੁਹਾਨੂੰ ਜਿਹੜਾ ਕੋਈ ਦੁੱਖ ਜਿਹੜਾ ਉਹ ਤੁਹਾਨੂੰ ਦੁਖੀ ਨਹੀਂ ਕਰ ਸਕਦਾ, ਕਿਉਂਕਿ ਦੁਖੀ ਹੋਣਾ, ਸੁਖੀ ਹੋਣਾ ਇਹ ਤੁਹਾਡੇ ਤੇ ਨਿਰਭਰ ਕਰਦਾ। ਤੁਸੀਂ ਕਿਸੇ ਘਟਨਾ ਨੂੰ ਕਿਸ ਤਰ੍ਹਾਂ ਲੈ ਰਹੇ ਜੇ, ਇਹ ਕਿਸੇ ਦੇ ਵੱਸ ਨਹੀਂ, ਤੁਹਾਡੇ ਆਪਣੇ ਵੱਸ ਵਿੱਚ ਆ। ਤੋ ਗੁਰਬਾਣੀ ਵਿਚਾਰਨ ਨਾਲ, ਸਮਝਣ ਨਾਲ, ਜੁੜਨ ਨਾਲ ਜਿਹੜਾ ਇੱਕ ਵੱਡਾ ਲਾਭ ਦਾ ਰੂਪ ਆ, ਉਹ ਇਹ ਹੈ ਕਿ ਤੁਸੀਂ ਜਿਹੜਾ ਉਹ ਕਿਸੇ ਵੀ ਘਟਨਾ, ਸਮੱਸਿਆ ਵਿੱਚ ਡੋਲਦੇ ਨਹੀਂ, ਅਡੋਲ ਰਹਿੰਦੇ ਹੋ ਔਰ ਤੁਸੀਂ ਨੈਗੇਟਿਵ ਬਲਕਿ ਪੋਜ਼ਿਟਿਵ ਸੋਚਣ ਲੱਗ ਪੈਂਦੇ ਹੋ। ਔਰ ਤੁਸੀਂ ਜਿਹੜੀ ਘਬਰਾਹਟ ਆ, ਉਸ ਘਬਰਾਹਟ ਤੋਂ ਛੁਟਕਾਰਾ ਪਾ ਲੈਂਦੇ ਹੋ।
ਹਾਂਜੀ, ਮੈਂ ਨਹੀਂ ਇਹ ਕਹਾਂਗਾ ਕਿ ਮੈਂ ਉੱਥੇ ਪਹੁੰਚ ਗਿਆ, ਬਟ ਮੈਂ ਕੰਪੇਅਰ ਕਰਾਂ ਜੇ ਆਪਣੇ ਆਪ ਤੋਂ ਕੁਝ ਸਾਲ ਪਹਿਲੇ ਤੇ ਹੁਣ, ਤੇ ਮੈਨੂੰ ਲੱਗਦਾ ਹੈ ਕਾਫੀ ਫਰਕ ਪਿਆ। ਆਪਣੇ ਇਮੋਸ਼ਨਸ ਕਿਸ ਤਰ੍ਹਾਂ ਮੈਨੇਜ ਕਰਨੇ, ਆਪਣਾ ਮਨ ਕਿਸ ਤਰ੍ਹਾਂ ਮੈਨੇਜ ਕਰਨਾ, ਉਹ I think ਬਹੁਤ ਫਰਕ ਪਿਆ। ਤੇ ਮੈਨੂੰ ਥੋੜ੍ਹਾ ਈਜ਼ੀ ਹੁੰਦਾ ਹੈ ਉਹ ਮੈਨੇਜ ਕਰਨਾ ਜਦੋਂ ਤੁਸੀਂ ਗੁਰਬਾਣੀ ਸੁਣਦੇ ਹੋ ਤੇ ਥੋੜ੍ਹੇ 5-10 ਮਿੰਟ ਵੀ ਤੁਸੀਂ ਦੋ ਲਾਈਨਾਂ ਵੀ ਪੜ੍ਹ ਕੇ ਜਿਹਦਾ ਮਤਲਬ ਸਮਝ ਲਓ ਤੇ ਉਹ ਬਹੁਤ ਹੈਲਪਫੁਲ ਹੈ।
ਤੁਸੀਂ ਜਦੋਂ ਪਹਿਲਾਂ, ਖਰਾਬ ਬੰਦੇ ਦੀ ਇੱਕ ਕਮਜ਼ੋਰੀ ਆ, ਸੁਭਾਅ ਦਾ ਇੱਕ ਹਿੱਸਾ, ਜਦੋਂ ਤੁਸੀਂ ਨਾ ਕਿਸੇ ਦੀ ਮਦਦ ਕਰਦੇ ਹੋ, ਕਿਸੇ ਦਾ ਕੋਈ ਕੰਮ ਸਵਾਰਦੇ ਹੋ, ਕਿਸੇ ਦੇ ਕੰਮ ਆਉਂਦੇ ਹੋ, ਤਾਂ ਤੁਹਾਡੇ ਮਨ 'ਚ ਇੱਕ ਉਹਦੀ ਆਸ ਹੁੰਦੀ ਹੈ ਕਿ ਮੇਰੇ ਜਦੋਂ ਮੈਨੂੰ ਲੋੜ ਪਵੇ ਤਾਂ ਇਹ ਮੇਰੀ ਵੀ ਮਦਦ ਕਰੇ, ਮੇਰਾ ਵੀ ਕੰਮ ਸਵਾਰੇ।
ਹਾਂਜੀ, ਬਿਲਕੁਲ।
ਜਦੋਂ ਨਹੀਂ ਕਰਦਾ ਤਾਂ ਸਾਨੂੰ ਫਿਰ ਬੜਾ ਸ਼ਿਕਵਾ ਹੁੰਦਾ ਕਿ ਲਓ ਜੀ, ਮੈਂ ਤਾਂ ਇਹਦਾ ਆਹ ਕੀਤਾ, ਉਹ ਕੀਤਾ, ਫਲਾਣੇ ਸਮੇਂ ਦਾ ਆਹ ਸਵਾਰਿਆ, ਆਪਣਾ ਵਿਗਾੜ ਕੇ ਵੀ ਸਵਾਰਿਆ। ਤਾਂ ਬੰਦੇ ਦੇ ਮਨ ਦਾ ਜਿਹੜਾ ਇੱਕ ਸ਼ਿਕਵਾ ਜਿਹਾ ਆ ਜਾਂਦਾ। ਕੀ ਤੁਹਾਡੇ ਵੀ ਇਸ ਤਰ੍ਹਾਂ ਜ਼ਿੰਦਗੀ 'ਚ ਐਸਾ ਵਾਪਰਿਆ ਕਿ ਪਹਿਲਾਂ ਜ਼ਿਆਦਾ ਸੀ ਜਾਂ ਹੁਣ ਘਟਿਆ ਜਾਂ ਨਹੀਂ, ਬਿਲਕੁਲ ਨਹੀਂ ਰਿਹਾ, ਜਾਂ ਕੁਝ ਹੈ ਐਸਾ ਕੁਝ?
ਇਹ ਬਹੁਤ ਘੱਟ ਰਿਹਾ ਮੇਰੇ ਕੋਲ, because ਮੈਨੂੰ ਯਾਦ ਹੈ ਦਾਦਾ ਜੀ ਮੇਰੇ ਵਾਸਤੇ ਆਈਡਲਸ, ਬਹੁਤ ਹੀ ਰਿਸਪੈਕਟਫੁਲ ਪਰਸਨ ਮੇਰੇ ਵਾਸਤੇ।
ਹਾਂ ਹਾਂ
ਉਹ ਕਹਿੰਦੇ ਸੀ ਕਿ ਸੱਜੇ ਹੱਥ ਤੋਂ ਕੋਈ ਅੱਛਾ ਕੰਮ ਕਰੋ ਤੇ ਖੱਬੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਹਾਂ ਹਾਂ
ਤੇ ਉਹ ਕਹਿੰਦੇ ਜਦੋਂ ਤੁਸੀਂ ਕੁਝ ਕਰਮ ਅੱਛਾ ਕਰ ਰਹੇ ਹੋ ਤੇ ਤੁਸੀਂ ਆਪਣੇ ਵਾਸਤੇ ਕਰ ਰਹੇ ਹੋ।
ਹੂੰ ਹੂੰ
ਤੇ ਅਸੀਂ ਐਕਸਪੀਰੀਅੰਸ ਕੀਤਾ ਹੈ ਉਹਨਾਂ ਦੀ ਲਾਈਫ 'ਚ ਕਿ ਉਹਨਾਂ ਨੇ ਕਾਫੀ ਕੁਝ ਕੀਤਾ ਸੀ ਜਿਹੜਾ ਸਾਨੂੰ ਬਾਅਦ 'ਚ ਪਤਾ ਲੱਗਿਆ ਉਹਨਾਂ ਦੇ ਜਾਣ ਤੋਂ ਬਾਅਦ।
ਹੂੰ ਹਾਂ ਹਾਂ ਜਾਣ ਤੋਂ ਬਾਅਦ।
ਤੇ ਮੈਨੂੰ ਲੱਗਦਾ ਹੈ ਕਿ ਉਹ ਚੀਜ਼ ਇੱਕ ਮੈਂ ਸ਼ੁਰੂ ਤੋਂ ਠੀਕ ਮੈਨੇਜ ਕੀਤੀ ਹੈ ਕਿ ਮੈਂ ਜੇ ਮੈਂ ਛੋਟਾ ਮੋਟਾ ਕੋਈ ਅੱਛਾ ਕੰਮ ਕਰ ਵੀ ਲਵਾਂ, ਜਿੰਨਾ ਕੁ ਹੋ ਸਕੇ, ਮੈਂ ਕੋਸ਼ਿਸ਼ ਕਰਦਾ ਕਿ ਮੈਂ ਉਹ ਭੁੱਲ ਜਾਵਾਂ ਜਾਂ ਮੈਂ ਉਹਦੇ 'ਚ ਕੋਈ ਆਸ, ਰਿਟਰਨ ਦੀ ਆਸ ਨਾ ਰੱਖਾਂ। ਬਾਕੀ ਦੇਣੇ ਵਾਲਾ ਰੱਬ ਹੈ, ਅਸੀਂ ਕੀ ਕਰ ਸਕਦੇ ਹਾਂ?
ਹੂੰ
ਮੰਗਣ ਨਾਲ ਤਾਂ ਮਿਲਦਾ ਨਹੀਂ, ਉਹ ਦੇਗਾ ਤਾਂ ਮਿਲੇਗਾ।
ਹੂੰ ਤੁਸੀਂ ਅਰਦਾਸ ਪਹਿਲਾਂ ਵੀ ਖੈਰ ਕਰਦੇ ਹੋਵੋਗੇ, ਤੁਹਾਡਾ ਮਾਹੌਲ ਇਸ ਤਰ੍ਹਾਂ ਦਾ ਤੁਹਾਨੂੰ ਮਿਲਿਆ ਕਿ ਤੁਸੀਂ ਪਾਠ ਕਰਦੇ ਸੀ ਜਾਂ ਗੁਰਦੁਆਰਾ ਸਾਹਿਬ ਜਾਂਦੇ ਸੀ, ਅਰਦਾਸ ਕਰਦੇ ਸੀ।
ਹਾਂਜੀ, ਹਾਂਜੀ,
ਉਦੋਂ ਜੋ ਤੁਸੀਂ ਅਰਦਾਸ ਵਿੱਚ ਮੰਗ ਮੰਗਦੇ ਸੀਗੇ ਤੇ ਹੁਣ ਜਦੋਂ ਤੁਸੀਂ ਜਾਂਦੇ ਹੋ ਜਾਂ ਪਾਠ ਕਰਦੇ ਹੋ, ਅਰਦਾਸ ਹੁਣ ਵੀ ਕਰਦੇ ਹੋ, ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਹੁਣ ਦੀ ਅਰਦਾਸ ਔਰ ਪਹਿਲੀ ਅਰਦਾਸ ਵਿੱਚ ਜਿਹੜਾ ਫਰਕ ਆ ਗਿਆ ਕੁਝ ਕਿ ਨਹੀਂ?
ਹਾਂਜੀ, ਹਾਂਜੀ। ਬਹੁਤ ਫਰਕ ਆ ਗਿਆ।
ਜੀ।
ਹੁਣ ਮੇਰੀ ਅਰਦਾਸ ਹੁੰਦੀ ਹੈ ਰੱਬ ਸਮਤ ਬਖਸ਼ੇ, ਗੁੱਡ ਸੈਂਸ ਦੇ, ਤੇ ਦੂਜਾ ਸ਼ੁਕਰਾਨਾ ਕਰੀਦਾ।
ਹਾਂ ਹਾਂ ਹਾਂ
ਤੇ ਪਹਿਲੇ ਇਹ ਹੁੰਦਾ ਸੀ ਕਿ ਇਹ ਵੀ ਚਾਹੀਦਾ ਹੈ, ਉਹ ਵੀ ਚਾਹੀਦਾ ਹੈ, ਦੁਨੀਆਵਾਂ ਜਿਹੜੀ ਦੁਨੀਆ ਦੇ ਸਾਡੇ ਪਲੈਜਰਸ ਨੇ ਉਹ ਚਾਹੀਦੇ ਨੇ।
ਹਾਂ ਹਾਂ।
ਹੁਣ ਲੱਗਦਾ ਹੈ ਕਿ ਰੱਬ ਸਮਤ ਬਖਸ਼ੇ, ਬਾਕੀ ਸਭ ਅੱਛਾ ਚੱਲ ਰਿਹਾ।
ਪਹਿਲਾਂ ਕਦੇ ਮਤਲਬ ਸ਼ਿਕਵਾ ਹੀ ਆਉਂਦਾ ਹੁੰਦਾ ਹੋਣਾ ਜਦੋਂ ਤੁਸੀਂ ਕੋਈ ਕਰਦੇ ਹੋ, ਅਰਦਾਸ ਵੀ ਕਰਦੇ ਹੋ, ਨਹੀਂ ਪੂਰੀ ਹੁੰਦੀ ਤਾਂ ਫਿਰ ਸ਼ਿਕਾਇਤ ਹੋਣਾ ਸੁਭਾਵਿਕ ਆ।
ਬਿਲਕੁਲ ਹੁੰਦਾ। ਹਾਂਜੀ,
ਤਾਂ ਹੁਣ ਜਦੋਂ ਤੁਸੀਂ ਮੰਨ ਲਓ ਕਿਤੇ ਕਰਦੇ ਵੀ ਹੋ ਤਾਂ ਸ਼ਿਕਾਇਤ ਫਿਰ ਉਸੇ ਤਰ੍ਹਾਂ ਕਰਦੇ ਹੋ ਜਾਂ ਕਦੇ?
ਬਿਲਕੁਲ ਹੁੰਦਾ ਸੀ। ਨਹੀਂ, ਬਹੁਤ ਘੱਟ, ਮੈਂ ਕਹਿੰਦਾ ਸ਼ਿਕਾਇਤ ਬਹੁਤ ਘੱਟ ਜਾਂ ਨਾ ਦੇ ਬਰਾਬਰ ਸ਼ਿਕਾਇਤ ਕਰਨਾ। ਮੈਂ ਜਦੋਂ ਵੀ ਹੁੰਦਾ ਬਸ ਹੱਥ ਜੋੜ ਕੇ ਸ਼ੁਕਰਾਨਾ ਕਰਨਾ, ਕੋਸ਼ਿਸ਼ ਇਹੀ ਹੁੰਦੀ ਹੈ।
ਹਾਂ
ਬਟ ਪਹਿਲੇ ਤੇ ਬਿਲਕੁਲ ਇਹ ਹੁੰਦਾ ਸੀ ਕਿ ਅਰਦਾਸ ਦਾ ਮਤਲਬ ਹੀ ਹੈ ਕਿ ਤੁਸੀਂ ਕੁਝ ਮੰਗ ਰਹੇ ਹੋ, ਤੁਸੀਂ ਕੁਝ ਮੰਗਣਾ ਹੈ।
ਮੰਗ ਰਹੇ ਹੋ। ਹਾਂ ਹਾਂ
ਹੁਣ ਉਹ ਥਾਟ ਪ੍ਰੋਸੈਸ ਨਹੀਂ ਰਹਿ ਗਿਆ। ਹੁਣ ਲੱਗਦਾ ਹੈ ਕਿ ਰੱਬ ਆਪਣੇ ਆਪ ਦੇ ਰਿਹਾ, ਜੋ ਉਹਨੂੰ ਦੇਣਾ ਹੈ ਉਹ ਦੇ ਰਿਹਾ, ਅਸੀਂ ਸ਼ੁਕਰਾਨਾ ਕਰੀਏ ਤੇ ਉਹ ਬੈਸਟ ਹੈ।
ਹਾਂ ਹਾਂ।
ਤੁਸੀਂ ਅੰਤ ਵੀ ਸਾਡੇ ਜਿਹੜੇ ਦਰਸ਼ਕ ਆ, ਕਿਉਂਕਿ ਤੁਹਾਡੇ ਤੋਂ ਸਾਡਾ ਜਿਹੜਾ ਮਕਸਦ ਆ ਉਹ ਇਹੀ ਆ ਕਿ ਸਾਡੇ ਦਰਸ਼ਕ ਇਹ ਸਭ ਤੋਂ ਵੱਧ ਤੋਂ ਵੱਧ ਜਾਣ ਸਕਣ ਕਿ ਜਿੰਨੇ ਵੀ ਸੱਜਣ ਜਿਹੜੇ ਆ ਉਹ ਧਿਆਨ ਨਾਲ ਬਾਣੀ ਪੜ੍ਹਦੇ ਆ, ਵਿਚਾਰਦੇ ਆ, ਤਾਂ ਉਹ ਤਕਰੀਬਨ ਤਕਰੀਬਨ ਸਾਰਿਆਂ ਦੇ ਜਿਹੜੇ ਇਹ ਕੁਐਸਚਨਾਂ ਦੇ ਆਨਸਰ ਆ ਉਹ ਸੇਮ ਆ। ਮਤਲਬ ਕੋਈ ਵੱਖਰਾਪਨ ਨਹੀਂ। ਕਿਉਂਕਿ ਆਖਰ ਜਿਹੜਾ ਮਕਸਦ ਆ ਬਾਣੀ ਦਾ ਤੇ ਉਹ ਤੇ ਇਹੀ ਆ।
ਮੈਸੇਜ ਵੀ ਸੇਮ ਹੀ ਹੈ।
ਜਿਹੜਾ ਵੀ ਵਿਅਕਤੀ ਜਿਹੜਾ ਉਹ ਧਿਆਨ ਨਾਲ ਬਾਣੀ ਪੜ੍ਹੂਗਾ, ਵਿਚਾਰੂਗਾ, ਤਾਂ ਉਹਦੇ ਜੀਵਨ ਵਿੱਚ ਇਸ ਤਰ੍ਹਾਂ ਦਾ ਪਰਿਵਰਤਨ ਆਉਣਾ ਸੁਭਾਵਿਕ ਆ। ਹਾਂ, ਜਿਹੜਾ ਰਸਮੀ ਤੌਰ ਤੇ ਪੜ੍ਹ ਰਿਹਾ ਉਹ ਗੱਲ ਵੱਖਰੀ ਆ। ਪਰ ਜੇਕਰ ਸੱਚਮੁੱਚ ਕੋਈ ਬਾਣੀ ਤੋਂ ਲਾਹਾ ਖੱਟਣ ਦੇ ਖਿਆਲ ਨਾਲ ਬਾਣੀ ਪੜ੍ਹੂਗਾ ਤਾਂ ਉਹਦੇ ਸੁਭਾਅ ਵਿੱਚ, ਉਹਦੇ ਆਚਰਨ ਵਿੱਚ ਜਿਹੜਾ ਪਰਿਵਰਤਨ ਆਉਣਾ ਉਹ ਬਿਲਕੁਲ ਸੁਭਾਵਿਕ ਆ, ਉਹ ਚੰਗਾ ਪਰਿਵਰਤਨ ਆਉਂਦਾ। ਤੇ ਤੁਹਾਡੇ ਵੀ ਜਿਹੜਾ ਤੁਹਾਡਾ ਆਪਣਾ ਤੁਹਾਡਾ ਤੁਸੀਂ ਦੱਸਿਆ, ਸਾਡੇ ਨਾਲ ਸਾਂਝ ਪਾਈ ਆ, ਆਪਣੇ ਜੀ ਦੱਸਿਆ ਆਪਣੇ ਬਾਰੇ, ਤਾਂ ਸਾਡੇ ਦਰਸ਼ਕਾਂ ਨੂੰ ਕਾਫੀ ਜਿਹੜਾ ਇਹਦੇ ਚੋਂ ਖਾਸ ਤੌਰ ਤੇ ਨੌਜਵਾਨ ਵਰਗ ਆ ਉਹਨੂੰ ਜ਼ਰੂਰ ਜਿਹੜੀ ਆ ਉਹ ਪ੍ਰੇਰਨਾ ਮਿਲੂਗੀ। ਅੰਤ ਵੀ ਤੁਸੀਂ ਜਿਹੜਾ ਉਹ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਲਈ, ਕੋਈ ਸੁਨੇਹਾ ਦੇਣਾ ਚਾਹੋ ਆਪਣੇ ਪ੍ਰੈਕਟੀਕਲ ਲਾਈਫ ਵਿੱਚੋਂ ਬਾਣੀ ਪੜ੍ਹ ਕੇ, ਬੁੱਝ ਕੇ, ਸਮਝ ਕੇ ਜੋ ਤੁਸੀਂ ਮਹਿਸੂਸ ਕੀਤਾ, ਤਾਂ ਤੁਸੀਂ ਕੀ ਦਰਸ਼ਕਾਂ ਤੱਕ ਜਿਹੜਾ ਕੋਈ ਮੈਸੇਜ ਗੁਰਬਾਣੀ ਦਾ ਉਹ ਆਪਣੇ ਸ਼ਬਦਾਂ 'ਚ ਕਹਿਣਾ ਚਾਹੋਗੇ?
ਮੇਰਾ ਖਿਆਲ ਹੈ ਕਿ ਲਾਈਫ ਜਿਸ ਤਰ੍ਹਾਂ ਹੁਣ ਹੋ ਗਈ ਹੈ, ਜਿਸ ਤਰ੍ਹਾਂ ਮੈਂ ਪਹਿਲੇ ਵੀ ਜ਼ਿਕਰ ਕੀਤਾ, ਜਿੱਦਾਂ ਮੀਡੀਆ ਹੋ ਗਿਆ, ਇਨਫੋਰਮੇਸ਼ਨ ਹੋ ਗਿਆ, ਜਿੰਨਾ ਸਾਨੂੰ ਇਨਫੋਰਮੇਸ਼ਨ ਓਵਰਲੋਡ ਹੋ ਰਿਹਾ ਹੈ, ਉਹ ਜਿਹੜਾ ਪੌਜ਼, ਠਹਿਰਾਓ ਤੁਹਾਨੂੰ ਚਾਹੀਦਾ ਹੈ ਉਹ ਗੁਰਬਾਣੀ ਤੋਂ ਮਿਲ ਸਕਦਾ ਹੈ। ਤੇ ਮੈਂ ਇਹ ਕਹਾਂਗਾ ਕਿ ਜੇ ਯੰਗ ਜਿਹੜੀ ਵੀ ਸਾਡੀ ਜਨਰੇਸ਼ਨ ਹੈ, ਯੰਗ ਓਲਡ ਸਾਰੇ ਬੱਚੇ 10-20 ਮਿੰਟ ਜੇ ਹਫਤੇ 'ਚ ਉਹ ਨਿਕਾਲ ਕੇ ਜਾਂ ਦਿਨ 'ਚ ਨਿਕਾਲ ਕੇ, ਜੋ ਵੀ ਜਿਸ ਦਾ ਟਾਈਮ ਨਿਕਲ ਸਕਦਾ ਹੈ, ਉਹ ਗੁਰਬਾਣੀ ਦੀ ਦੋ ਲਾਈਨਾਂ ਵੀ ਪੜ੍ਹਨ, ਬਟ ਸਮਝ ਕੇ ਪੜ੍ਹਨ, ਵਿਚਾਰ ਨਾਲ ਪੜ੍ਹਨ ਉਹਨੂੰ, ਤੇ ਉਹਨਾਂ ਨੂੰ ਇੰਨੇ ਪ੍ਰੈਕਟੀਕਲ ਐਗਜ਼ਾਮਪਲਸ ਮਿਲਣਗੇ ਜਿਹਦੇ ਵਾਸਤੇ ਅਸੀਂ ਕਿਤਾਬਾਂ ਪੜ੍ਹ ਰਹੇ ਹਾਂ, ਜਿਹਦੇ ਵਾਸਤੇ ਅਸੀਂ ਪੋਡਕਾਸਟ ਦੇਖ ਰਹੇ ਹਾਂ, ਉਹ ਸਾਰਾ ਕੁਝ ਸਾਡੀ ਗੁਰਬਾਣੀ 'ਚ ਹੈ।
ਵਿਚਾਰ ਨਾਲ ਪੜ੍ਹਨ।
ਤੇ ਦੂਜੀ ਗੱਲ ਹੈ ਕਿ ਜੇ ਤੁਹਾਡੇ ਕੋਲ 10, 20, 30 ਮਿੰਟ ਵੀ ਨਹੀਂ ਹੈਗੇ ਨੇ ਹਫਤੇ 'ਚ, ਤੇ ਫਿਰ ਤੁਹਾਨੂੰ ਹੋਰ ਜ਼ਿਆਦਾ ਲੋੜ ਹੈ, ਫਿਰ ਤੁਹਾਨੂੰ ਘੰਟਾ ਕੱਢਣ ਦੀ ਲੋੜ ਹੈ, 2 ਘੰਟੇ ਕੱਢਣ ਦੀ ਲੋੜ ਹੈ, because ਉਹ ਬੈਲੈਂਸ ਤੁਹਾਨੂੰ ਗੁਰਬਾਣੀ ਤੋਂ ਹੀ ਮਿਲੇਗਾ। ਤੇ ਹੋ ਸਕਦਾ ਹੈ ਸ਼ੁਰੂ 'ਚ ਤੁਹਾਨੂੰ ਐਫਰਟ ਜ਼ਿਆਦਾ ਲਗਾਉਣਾ ਪਏ, ਬਟ ਟੂ ਸਟਾਰਟ ਵਿਦ ਮੈਂ ਕਹਾਂਗਾ 10-20 ਮਿੰਟ ਤੁਸੀਂ ਨਿਕਾਲੋ, ਸਮਝ ਕੇ ਪੜ੍ਹੋ, ਤੇ ਤੁਹਾਨੂੰ ਉਹ ਮਿਲੇਗਾ ਜਿਹੜਾ ਅਸੀਂ ਦੁਨੀਆ 'ਚ ਖੋਜ ਰਹੇ ਹਾਂ, ਜਿਹੜਾ ਅਸੀਂ ਕਿਤਾਬਾਂ 'ਚ ਖੋਜ ਰਹੇ ਹਾਂ, ਆਥਰਸ ਖੋਜ ਰਹੇ ਹਾਂ, ਮੋਟੀਵੇਸ਼ਨਲ ਸਪੀਕਰ ਜਿਹੜਾ ਕਹਿ ਰਹੇ, ਉਹ ਸਾਰਾ ਕੁਝ ਸਾਡੀ ਗੁਰਬਾਣੀ 'ਚ ਆਲਰੇਡੀ ਹੈ। ਤੇ 10-20 ਮਿੰਟ ਤੁਸੀਂ ਨਿਕਾਲੋ ਤੇ ਚੇਂਜ ਤੁਹਾਨੂੰ ਆਪਣੇ ਆਪ ਦਿਖੇਗਾ।
ਜੀ ਹਰਜਿੰਦਰ ਸਿੰਘ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਆਪਣੇ ਬੜਾ ਤੁਹਾਡੀ ਕਾਫੀ ਰੁਝੇਵੇਂ ਆ ਤੁਹਾਡੇ, ਤੁਸੀਂ ਸਮਾਂ ਕੱਢਿਆ ਸਾਡੇ ਦਰਸ਼ਕਾਂ ਲਈ। ਤੋ ਅਸੀਂ ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਦੇ ਹੋਏ ਇਹ ਪ੍ਰੋਗਰਾਮ ਜਿਹੜੇ ਇੱਥੇ ਸਮਾਪਤ ਕਰ ਰਹੇ ਹਾਂ। ਅਗਲੇ ਹਫ਼ਤੇ ਅਸੀਂ ਹੋਰ ਕੋਈ ਨਵੀਂ ਸ਼ਖਸੀਅਤ ਜਿਹੜੀ ਆ, ਜਿਨ੍ਹਾਂ ਨੇ ਇਸ ਪਾਸੇ ਕਦਮ ਰੱਖੇ ਆ, ਤੁਰੇ ਆ ਔਰ ਕੁਝ ਹਾਸਲ ਕੀਤਾ, ਉਹਦੇ ਨਾਲ ਅਸੀਂ ਮੁਲਾਕਾਤ ਕਰਕੇ ਉਹਨਾਂ ਦਾ ਜਿਹੜਾ ਨਿੱਜੀ ਅਨੁਭਵ ਆ ਉਹ ਤੁਹਾਡੇ ਤੱਕ ਪਹੁੰਚਾਉਣ ਦਾ ਉਪਰਾਲਾ ਕਰਾਂਗੇ। ਤੋ ਤਦ ਤੱਕ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।